ਮੁਖਸ਼ਰ ਸਾਹਿਬ ਦੇ ਵਿੱਚ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇ ਰੱਖਿਆ ਹੋਇਆ ਉਹ ਮਾਫੀ ਚਾਹਣਾ ਸ਼ਬਦ ਨਹੀਂ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਦੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਕਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ ਆ ਦੇਖੋ ਆ ਫੋਸ ਲੱਗਿਆ ਪਿਆ ਦੇਖੋ ਆ ਗੋਏ ਦੀ ਲਿ ਨਾਈ ਦੀ ਦੁਕਾਨ ਦਾ ਉਹ ਘਟਨ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਹ ਘਟਣਾ ਇਹਨਾਂ ਨੇ ਮਰਦੇ ਸਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਕਿ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ ਆ ਦੇਖੋ ਗੋਏ ਦਾ ਲੱਬੜਾ ਜਿਹੜਾ ਛੋਟਾ ਆਦੀ ਥਾਂ ਤੋਂ ਉਹਨਾਂ ਚ ਮਰਦੇ ਸਰੂਪ ਰੱਖੀ ਫਿਰਦੇ ਆ ਇਹ ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਤਾਂ ਪਹਿਲਾਂ ਨਾਲ ਹਾਂ ਕਿਹਿਆ ਹੋਣਾ ਜੀ ਬਾਬਿਆਂ ਨੇ ਇਹ ਚੀਜ਼ਾਂ ਤੋਂ ਵੇਖਣਾ ਬਾਬਾ ਜੁੱਤੀ ਛੱਦਰ ਲਾਉਂਦਾ ਕੀ ਫਾਇਦਾ ਹੈ ਉਲਟਾ ਬਾਬਾ ਜੀ ਹਾਂ ਉਲਟਾ ਬਾਬਾ ਜੀ ਇਹ ਉਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਏ ਥੱcke ਮਾਰਦਾ ਮਾਰੀਗਾ ਥੱcke ਮਾਰਨਾ ਮਾਰੀਗਾ ਇਹਨੂੰ ਜੈਜ ਮੰਨਦੇ ਕਿ ਨਜਾਇਜ਼ੀ ਬਹੁਤ ਹੀ ਜ਼ਿਆਦਾ ਨਜਾਇਜ਼ੀ ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਬੰਦਾ ਮਾਰੇ ਬੱਚੋ ਮਾਰੇ ਆਂਡੋ ਮਾਰੇ ਯਾਰ ਇਹਨਾਂ ਨੂੰ ਅੱਗੇ ਲੈ ਕੇ ਜਾਓ ਗੁਰੂ ਘਰਾਂ ਦੇ ਪੁੱਛੋ ਜੀ ਇਹ ਕਾਰਨ ਵਿੱਚ ਹੋਸਦ ਦੀ ਲਿਪੜੀ ਗੱਡੀ ਆ ਬਾਬਾ ਜੀ ਦੱਸੋ ਤੁਸੀਂ ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਆਉਣਾ ਮਾਲਕ ਕੌਣ ਹੈ ਬਲਾਕ ਹੈ ਤੇ ਤੁਹਾਨੂੰ ਆਪਣਾ ਪਤਾ ਨਹੀਂ ਪਿਆਦਾ ਕੀ ਹੈ ਇਹਨਾਂ ਨੂੰ ਕੋ ਬੁਲਾਓ ਜੀ ਕੋਈ ਕਮਿਟੀ ਦੇ ਬੁਲਾਓ ਆਵਾਜ਼ ਮਾਰੋ ਕਿ ਮਾਲਕ ਕਿੱਥੇ ਆ ਮਾਲਕ ਨੂੰ ਆਵਾਜ਼ ਮਾਰੋ ਬਾਈ ਕਿੱਥੇ ਆ ਕਿੱਥੇ ਗਏ ਬਾਬਾ ਜੀ ਮੈਨੂੰ 20 ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ 55 ਡਾ ਉਹ ਲਿਪੜਿਆ ਯਾਰ ਸਾਰੇ ਭਾਈ ਜਮਾਈ ਸਾਰੇ ਗਦਬੀ ਕਰੀ ਪਈ ਹੈ ਮਾਰੇ ਸਤਾ ਫਿਰ ਇੱਥੇ ਆ ਯਾਰ ਕੋ ਸੋੜੇ ਆਇਆ ਮਚਲਾ ਕੇ ਲੈ ਹੋਸਦ ਦੇ ਬਲਸ਼ਰਮਣੀ ਕਮੇਟੀ ਦੇ ਇਥੇ ਮੁਲਾਜ਼ਮ ਹੀ ਪਹੁੰਚ ਗਏ ਨੇ ਮੌਕੇ ਤੇ ਤਾਂ ਤਫतीश ਕਰ ਰਹੇ ਨੇ ਤੁਸੀਂ ਅੱਗੇ ਨਾ ਤੁਸੀਂ ਅੱਗੇ ਨਾ ਸਰ ਸੇਵਾ ਨਿਭਾਉਂਦੇ ਇਹਨਾਂ ਨੂੰ ਬੰਦ ਕਰੀਂ। ਉਹ ਉੱਥੇ ਰੁਕਿਆ। ਮੈਂ ਇਹਨੂੰ ਕਿਹਾ ਕਿ ਮੈਂ ਖਾ ਦੱਤੇ ਆਈ ਜਾਂਦਾ। ਉਹ ਤਰਨ ਤਰਨ ਸਰ ਸੇਵਾਈਏ। ਹਾਂਜੀ ਹਾਂਜੀ ਚੱਲੋ। ਦੋਦਿਓ ਲਿਆਇਆ ਦੋਦਿਓ। ਮੈਨੂੰ ੱਟੇ ਮਾਰ। ਬਾਬਾ ਜੀ ਗਲਤੀ ਇੱਕ ਨਹੀਂ ਕੀਤੀ। ਅੱਛਾ ਇਹ ਮੁੰਡੇ ਨੇ ਰੁਕਣਾ ਚਾਹਿਆ ਇਹਨੂੰ ਉਲਟਾ ੱਟੇ ਮਾਰੇ ਇਹਨਾਂ ਨੇ। ਮੈਂ 15000 ਰੁਪਏ ਪਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਨਾ ਤੂੰ ਕਰਦਾ ਬਈ ਮੈਂ ਖਲਾ ਬਹੁਤ ਗਲਤ ਕੀਤਾ ਹਾਂ ਆ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਾਰਾ ਕੀ ਬੇਰਵੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਜਾਈਏ ਨੋਨ ਕਮੇਟੀ ਵਾਲੇ ਵੀ ਹੁੰਦੇ ਮੈਂ ਇਹਨਾਂ ਨੂੰ ਆਖਿਆ ਮੈਂ ਗੁਰਦਾਰ ਸਾਹਿਬ ਤੋਂ ਆਈ ਜਾਂਦਾ ਕੀਤਾ ਫੋਨ ਜੀ ਉਹਨਾਂ ਨੂੰ ਤਾਂ ਕਰਤਾ ਦੋ ਤੇ ਕਰਤਾ ਉਹ ਉਹਨਾਂ ਨੂੰ ਪਤਾ ਲੈ ਕੇ ਗਏ ਆ ਨਹੀਂ ਨਹੀਂ ਉਹਨਾਂ ਨੂੰ ਨਹੀਂ ਪਤਾ ਮਾਰਾ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ ਕੰਡੀਡੇਟਾਂ ਨੂੰ ਪਤਾ ਹੀ ਨਹੀਂਗਾ ਕੌਣੀ ਦੀ ਕਮੇਟੀ ਨੂੰ ਤਿੰਨ ਦੀ ਕਮੇਟੀ ਹੈ ਕਿਹੜੀ ਕਮੇਟੀ ਹੈ ਕੌਣੀ ਸੀ ਕੌਣੀ ਹੈ ਕੌਣੀ ਹੈ ਇਹ ਕੌਣੀ ਦੋਦਾਂ ਨੂੰ ਕੌਣੀ ਲੈ ਕੇ ਦੋਦਾਂ ਨੂੰ ਲੈ ਕੇ ਦੋਦਾਂ ਨੂੰ ਪਹਿਲਾਂ ਗੁਰੂ ਸਾਹਿਬ ਕੋਲ ਤਰਾ ਦੋਦਾਂ ਕਿਹਾ ਪਹਿਲਾਂ ਪਹਿਲਾਂ ਤੁਸੀਂ ਕਿਹਾ ਗੁਰੂ ਸਾਹਿਬ ਦੋਦਾਂ ਪਹਿਲਾਂ ਤੁਸੀਂ ਮੈਨੂੰ ਦੋਦਾਂ ਕਿਹਾ ਬਾਬਾ ਧਿਆਨ ਦਾਦਾ ਮੈਂ ਹੁਣ ਉੱਥੇ ਫੋਨ ਲਾਦਾ ਨਹੀਂ ਹੁਣ ਕੌਣੀ ਆ ਕੇ ਦੋਦਾਂ ਨੂੰ ਲੈ ਕੇ ਚੱਲ ਮੈਂ ਤਾਂ ਲਾ ਰਿਹਾ ਇਹਨਾਂ ਦੀ ਗੱਲ ਆਪချင်း ਮਿਲ ਰਹੀਗੀ ਚਲਾ ਦਾਲ ਲੈਣਾ ਦੀ ਆਪਜੀ ਸ਼ਬਦ ਨਹੀਂ ਮਿਲ ਰਹੇ ਨਹੀਂ ਕੋਈ ਨਾ ਜੀ ਸਤਿਕਾਰ ਸਹਿਤ ਲੈ ਕੇ ਚੱਲਾਂਗੇ ਹਾਂ ਜੀ ਕੋਈ ਨਹੀਂ ਕਿਉਂਕਿ ਇਹ ਨਹੀਂ ਤੇ ਪਹਿਲਾ ਰੂਪ ਲੈ ਜਾਓ ਮੁੜ ਕੇ ਸਲੂਨ ਵਾਲਿਆਂ ਨੂੰ ਵੀ ਸਦੋ ਉੱਥੇ ਡਰਾਈਵਰ ਨੂੰ ਕਰੋ ਇਹ ਕਾਹ ਲਗਾ ਲੀਏ ਫਿਰ ਜੀ ਤੁਸੀਂ ਆ ਕਰੋ ਤਾਂ ਜੀ ਚ ਬੈਠੋ ਉਹ ਵੀਰੇ ਬੈਕ ਕਰਕੇ ਜੀ ਆਹ ਬੈਕ ਕਰਦੇ ਚੱਪੜਾ ਪੈਣਾ ਕੋਈ ਨਾ ਖੜਾ ਪੰਗੇ ਕਿਤੇ ਨਹੀਂ ਕਰਦਾ ਕਹਿੰਦਾ ਕਿ ਸੁਭਾਅ ਭਲੇ ਇਹ ਲੱਗਦਾ ਨਹੀਂ ਆਉਂਦੇ ਬੁੜੇ ਹੱਦਾਂ ਹੁੰਦਾ ਓਥੇ ਇਹ ਇਹ ਕੋਈ ਮੁੰਡੇ ਸਾਡੇ ਗਣ ਕਾਹਲ ਕਰ ਕਾਹਲ ਕਰ ਕੀ ਦਾਨ ਕੇਸ ਦਾ ਰਹਿ ਦਾਨ ਵਿਵੇਕ ਦਾਨ ਮਸਾ ਦਾਨ ਪ੍ਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਆ ਅਰਦਾਸ ਬੇਨਤੀ ਦੇ ਵਿੱਚ ਵੀ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ ਤੇ ਅਸੀਂ ਵਾਦਾ ਇਸ ਕਰਕੇ ਮੰਗਿਆ ਕਿ ਵਾਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਦਦਗਾਰ ਕੰਮ ਆਪੇ ਜੇ ਇਸ ਤਰ੍ਹਾਂ ਦਾ ਜਿਹੜਾ ਕਾਰਜੰਦੀ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ ਜਿਹੜੀ ਉਹਦੀ ਹਾਲਤ ਉਸ ਦਾ ਲੱਪੜਿਆ ਹੋਇਆ ਉਹ ਵੀ ਇੱਕ ਬੜੀ ਚਿਕੜੀ ਸੀ ਉਹਨਾਂ ਦਾ ਭਾਈਆ ਨੇ ਲੈ ਲਿਆ ਜਿਹੜੇ ਬੰਦੇ ਲੈ ਗਏ ਸਾਰੇ ਬੱਚੇ ਜਿਹੜਾ ਕੋਈ ਜਿਹੜੇ ਬੰਦੇ ਨੇ ਕਿਹਾ ਕਿ ਤੁਸੀਂ ਮਦਦ ਕਰ ਰਹੇ ਹੋ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਇੱਥੇ ਫਿਰਦਾ ਆਉਂ ਯਾਦ ਰੱਖਣਾ ਤੁਸੀਂ ਪੁਰਖੀ ਤਸਵੀਰਾਂ ਇੱਥੇ ਮੈਂ ਜਿਹੜਾ ਸਵੇਰੇ ਆਇਆ ਤੇ ਮਹਾਰਾਜ ਦੀ ਵੀਡੀਓ ਮੈਨੂੰ ਲੱਗਿਆ ਵੀ ਮੈਂ ਦੇਖਾਂ ਮੈਂ ਕਿਤੇ ਨਹੀਂ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਥਾਂ ਤੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲੈਂਦਾ ਕਿਹੜੀ ਦੁਕਾਨਾ ਜਾ ਗਲੈਮਰ ਵਾਲੀ ਮੈਂ ਕਹਿੰਦਾ ਹਾਂ ਮੈਂ ਗਲਤ ਕੀਤਾ ਇਹਨਾਂ ਨੇ ਮੈਂ ਦੁੱਧ ਰੱਖਣ ਉੜ ਗਿਆ ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਹੱਥੀਂ ਰੱਖਣ ਲੱਗ ਗਿਆ ਮੈਂ ਭੱਜ ਕੇ ਡਾਕੜਿਆ ਇਹਨਾਂ ਨੇ ਦੋਹਾਂ ਜਣਾਂ ਨੇ ਮਾਰਾ ਸੜ ਕੇ ਮੈਂ ਰੱਖਦਾ ਮੈਂ ਕਹਾ ਗਲਤ ਨਹੀਂ ਸੀ ਕੋਈ ਮਰਿਆਦਾ ਨਹੀਂ ਸੀ ਜੀ ਮੈਂ ਕਹਾ ਵੀ ਆ ਤੁਸੀਂ ਗਲਤ ਕਰ ਆ ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ ਫਿਰ ਉਹ ਵਿੱਚ ਆ ਅੱਧਾ ਮੈਂ ਕਹਾ ਗਲਤ ਕਰੀ ਜਾਂਦੇ ਮੈਂ 5 ਮਿੰਟ ਉਹਨਾਂ ਨੂੰ ਰੋਕੀ ਉੱਥੋਂ ਉਹ 15 ਜਣੇ ਸੀ ਘਟੋ ਘਟ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਕੰਡੇ ਇਹ ਬੇਦਬੀ ਕਰ ਲੈ ਇਹਨੂੰ ਫੜੋ ਮੈਨੂੰ ੱਟਕੇ ਮਾਰੇ ਹੋ ਉੱਥੋਂ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣ ਇਥੋਂ ਤੱਕ ਆ ਗਿਆ ਮੈਂ ਇੱਥੇ ਆ ਭੇਜਾ ਆ ਗਿਆ ਮੁੰਡਾ ਸਾਡੇ ਦਫ਼ਤਰ ਦੇ ਨਾਲ ਦਫ਼ਤਰਾਂ ਮੈਨੂੰ ਉਹਨੇ ਕੀ ਗੱਲ ਹੋ ਗਈ ਮੈਂ ਕਿਹਾ ਐ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ ਉਹਨੇ ਫਿਰ ਕਹਿ ਕਹਣਾ ਖਰਚ ਹੋ ਇੱਥੇ ਤੁਸੀਂ ਕਹਿੰਦਾ ਕਰਿਆ ਸੀ ਫਿਰ ਹੁਣ ਗਾਹਣਾ ਲੈ ਕੇ ਜਾ ਕਿਥੇ ਗੱਡੀ ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ ਹੋ ਮੋਲ ਤਾਂ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ ਬਲਤ ਮੈਨੂੰ ਠੱਕੇ ਮਾਰੇ ਇਹਨਾਂ ਨੇ ਇਥੋਂ ਤੱਕ ਲੈ ਕੇ ਆਏ ਮੈਨੂੰ ਤੇ ਮੈਂ ਟੈਂਪੋ ਵਾਲਾ ਇੱਕ ਬੰਦਾ ਚੰਗਾ ਸੀ ਉਹ ਕਹਿੰਦਾ ਭਈ ਮੇਰੀ ਕੋਈ ਗਲਤੀ ਤੂੰ ਮੈਨੂੰ ਕਹਿੰਦਾ ਤੂੰ ਬਾਬਾ ਲੈ ਕੇ ਆਣਾ ਉਹ ਇਹ ਤਾਂ ਹੁਣ ਇੱਥੇ ਚਪੇੜੇ ਖਾਊਗਾ ਕਿ ਨਹੀਂ ਭਾਈ ਭਾਈ ਆ ਦੇ ਮੇਰੇ ਮਾਰਨ ਤੱਕ ਆਉਂਦੇ ਸੀ ਜੀ ਗੁਰਪੁਰੇ ਕਰਨਤਾਲ ਸੰਗਤ ਅੱਛਾ ਇਹ ਜਿਹੜਾ ਉਸ ਤੋਂ ਵੈਰੀਫਾਈ ਕੀਤਾ ਜਿਹੜੀ ਉਸ ਤੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ ਆਪ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਆਪਾਂ ਗੁਰੂ ਸਾਹਿਬ ਦਾ ਸਰਕਾਰ ਬਾਹਰ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸ੍ਰੀ ਤਰਨਤਪੁਰ ਸਾਹਿਬ ਨੂੰ ਬਿਰਾਜਮਾਨ ਕਰਕੇ ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈਾਂ ਦੇ ਜਿਹੜਾ ਇਹ ਸਲੂਨ ਵਾਲੇ ਭਾਗੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ ਨਾ ਸਾਰਿਆਂ ਤੇ ਕਾਰਵਾਈ ਹੋਊਗੀ ਤਦ ਤੱਕ ਸਭ ਤੋਂ ਜਿਹੜੀ ਬੰਦੀ ਆ ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊਗੀ ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਨਾ ਬਰਦਾਸ਼ਤ ਕਰੋ ਤੁਸੀਂ ਬੁਖਸਾ ਸਾਹਿਬ ਚਾਲੀ ਮੁ칸ਪੁਰ ਤੋਂ ਕਿੱਥੇ ਪਤਾ ਹੋਰ ਐਡੀਸ਼ਨਲ ਮੇਜਰ ਸਰਦਾਰ ਨਾਮ ਦਾ ਮੈਨੇਜਰ ਨਿਰਮਲ ਜੀ ਨਿਰਮਲਜੀ ਸਿੰਘ ਦਾ ਵਰਗ ਮੈਂ ਰਿਹਾ ਤਾਂ ਤੁਸੀਂ ਇੱਥੇ ਪਹੁੰਚ ਜਾਓ ਸਾਥੀ ਲੈ ਕੇ ਮੈਂ ਤੁਹਾਡੇ ਸਾਥੇ ਸਾਰੇ ਮਤਲਬ ਕਿ ਹਾਂ ਜੀ ਪਹੁੰਚ ਕੇ ਕਿਰਪਾਸ਼ਾ ਨੂੰ ਅਸੀਂ ਪੰਜ ਪਿਆਰਿਆਂ ਦੀ ਅਨੁਸਾਰ ਹਨ ਸਭ ਗੇਟਵਾਰਾ ਤਰੰਦਰ ਸਾਹਿਬ ਦੇ ਕਿਰੇ ਜਾ ਰਹੇ ਹਾਂ ਤਾਂ ਉਹ ਵੀ 100 ਠੀਕ ਹੈ ਨਹੀਂ ਆਪਾਂ ਰੱਖਦਾ ਜੀ ਉਹਨਾਂ ਦੀ ਗੱਡੀ ਵੀ ਬਿਲਕੁਲ ਕੋਈ ਲੱਗਾ ਚਲੋ ਠੀਕ ਹੈ ਜੀ ਸੰਦੋ ਚਕਾਰਾ ਜੀ ਠੀਕ ਹੈ ਜੀ ਸੋਣ ਵਾਲਾ ਸ੍ਰੀ ਆਕਾਲ ਆ ਗੱਡੀ ਗੋਹੇ ਦੀ ਲਿਪੜੀ ਹੋਈ ਆ ਇਸ ਤਰ੍ਹਾਂ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਇਹ ਲੋਕ ਲਈ ਫਿਰਦੇ ਨੇ